ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਵਿਜ਼ਿਟ ਪਿੰਡ
ਮੋਰ ਲੱਗੀ ਬਣੀ।
ਮਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਜਿਹੜੀ ਲੱਗਦੀ ਪੱਟੀ। ਪਹੁੰਚੇ ਆ ਬਾਈ ਗੋਪੀ ਦੇ ਕੋਲ। ਇੱਕ ਵੈੜ ਸੂਈ ਸਵਾਈ ਸੱਜਣੋਂ ਲੈ ਕੇ ਆਇਆ ਹੈ। ਠੀਕ ਹੈ ਜੀ, ਮਾਰਨਿੰਗ ਦਾ ਟਾਈਮ ਆ ਸਵੇਰ ਦਾ, ਤੇ ਜਿਹੜੀ ਬਾਕੀ ਚਵਾਈ ਹੋਣ ਵਾਲੀ ਏ, ਅੰਦਾਜ਼ਾ ਲਾਇਓ ਚਵਾਈ ਕਰਨ ਵਾਲੀ ਸੀ ਤੇ ਆਂਦਾ ਕਰਕੇ ਆਪਾਂ ਜਿਹੜੀਆਂ ਧਾਰਾਂ ਕਢਵਾ ਦਿੰਨੇ ਆ। ਠੀਕ ਹੈ ਜੀ, ਬਿਲਕੁਲ ਚੋਣ ਚਾਣ ਧਾਰਾਂ ਮਰਵਾ ਕੇ ਤੁਹਾਨੂੰ ਵਿਖਾ ਦਿੰਨੇ ਆ। ਮਾਰੋ ਜੀ ਇੱਕ ਇੱਕ ਦੋ ਦੋ, ਪਹਿਲਾਂ ਹੀ ਮੈਂ ਧਾਰਾਂ ਕਢਵਾ ਦਈਏ ਕਿਉਂਕਿ ਪਤਾ ਰਹਿੰਦਾ ਫਿਰ ਇਸ ਗੱਲ ਦਾ। ਲਓ ਜੀ, ਬਸ ਕਰੋ ਜੀ। ਬਾਕੀ ਵੰਗਾ ਵੁੰਗਾ ਪਾਉਣਾ ਚਾਹੀਦਾ ਨਿਆਣੇ ਦੇ ਨਾਲ, ਹਨਾ?
ਹਾਂਜੀ ਹਾਂਜੀ।
ਹੂੰ ਚਲੋ ਬਸ ਕਰੋ, ਨਹੀਂ ਤੇ ਬਾਕੀ ਕੋਈ ਤਸੱਲੀ ਆਪਣੀ ਫਿਰ ਵੀ ਭੈਣ ਭਰਾ ਆ ਕੇ ਕਰੇ। ਮਮੂਦਪੁਰਾ ਬਿਲਕੁਲ ਨੇੜੇ ਅਮਰਕੋਟ ਸ਼ਹਿਰ ਆ, ਉਹਦੇ ਲਾਗੇ ਹੀ ਆ ਜੀ, ਬਿਲਕੁਲ ਰਾਜੋਕਿਆਂ ਰੋਡ ਤੇ। ਤੇ ਕਰਦੇ ਆ ਬਾਈ ਗੁਰਪ੍ਰੀਤ ਸਿੰਘ ਨਾਲ ਗੱਲ, ਜੁੜੇ ਰਹੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਅੱਛਾ ਸ਼ੁਕਰ। ਐਡਰੈਸ ਕਰੀਏ ਨੋਟ।
ਪਿੰਡ ਮਮੂਨਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹੂੰ Mobile number?
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ।
ਠੀਕ ਆ, ਇੱਕੋ ਬੈਡ ਸੂਈ ਸਵਾਈ।
ਹਾਂਜੀ, ਇੱਕ ਹੀ ਹੈ। ਹਾਂਜੀ।
ਕਿੰਨਾ ਬਾਈ ਦੁੱਧ ਹਾਜ਼ਰ ਹੋਊ?
ਦੁੱਧ ਜੀ ਇਹਦੇ ਥੱਲੇ ਦਸ ਲੀਟਰ ਚ ਪੂਰਾ।
ਪੱਕਾ?
ਹਾਂਜੀ, ਦੁੱਧ ਬਾਰਾਂ ਆਪਾਂ ਦਸ ਲੀਟਰ ਦੇ ਪੂਰੀ ਦੇਵਾਂਗੇ ਗਰੰਟੀ।
ਓਕੇ ਬਾਈ, ਮਗਰ ਵੱਛੀ ਫੀਮੇਲ ਆ ਗਈ।
ਹਾਂਜੀ।
ਖੋਲ ਦਈਏ। ਬਾਕੀ ਚੋਣ ਚਾਣ ਬਿਲਕੁਲ ਓਕੇ ਤੇ ਢੰਗਾ ਵੰਗਾ ਪਾਲੀ ਦਾ ਨਾ?
ਹਾਂਜੀ ਹਾਂਜੀ, ਪਾਈ ਦਾ ਜੀ।
ਠੀਕ ਆ ਸੱਜਣੋ, ਵੰਗਾ ਪਾਲੀ ਦਾ, ਵੰਗਾ ਪਾ ਕੇ ਬੱਚਾ ਥੱਲੇ ਛੱਡ ਕੇ ਵੱਛੀ ਫੇਰ ਚੋਣੀ ਆ।
ਹਾਂਜੀ। ਹਾਂਜੀ, ਵੱਛੀ ਦੇ ਪਸਮ ਦੀ ਹੈ ਜੀ।
ਹਾਂ, ਦਸ ਕਿੱਲੋ ਮੌਕੇ ਦਾ ਜਿਹੜਾ ਬਾਈ ਕਹਿੰਦਾ ਮੈਂ ਦੁੱਧ ਦਊਂਗਾ, ਹੋਊਗਾ ਬਾਰਾਂ। ਠੀਕ ਹੈ ਜੀ, ਮਾਰਨਿੰਗ ਦਾ ਟਾਈਮ ਹੈ, ਚਵਾਈ ਹੋਣ ਵਾਲੀ ਏ, ਅੰਦਾਜ਼ਾ ਲਾ ਲਿਓ। ਲੈ ਆ ਬਾਈ, ਤਾਈਏ ਭਲਵਾਨਾ ਤੋਰ ਤੁਰਦੀ ਆ ਚੋਣ ਵਾਲੀ ਕਰਕੇ। ਸੂਏ ਦਾ ਅੰਦਾਜ਼ਾ ਲਾਇਓ ਕਿ ਕਿੰਨਵਾਂ ਹੋਊਗਾ। ਥਣ ਬਾਲਾ ਸਪੈਸ਼ਲ ਜਿਹਾ ਲੱਗਾ ਚੰਗਾ, ਚਵਾਈ ਵੀ ਚੰਗੀ ਲੱਗੀ ਆ।
ਗੰਨੇ ਦੀ ਬਾਬਾ ਜੀ ਐ ਮੋਗੇ
ਹੂੰ ਬਿਲਕੁਲ। ਤੇ ਬਾਈ ਰੇਟ ਕੀ ਕਰ ਦਈਏ? ਹਾਂ ਤੇ ਨਾ ਹੀ ਗਾਂਹ ਕਰਦੀ ਮੜ ਜੀ ਕਾ ਤੋਰਦੀ, ਮਗਰੋਂ ਵਿਖਾ ਦਈਏ ਲੇਵਾ।
ਵਾਹ। ਰੇਟ ਬਾਈ ਜੀ ਫਿਰ?
ਬਾਬਾ ਜੀ, ਇਹਦਾ ਮੁੱਲ ਆਪਾਂ ਕਰਦੇ ਪੈਂਤੀ ਹਜ਼ਾਰ ਰੁਪਏ।
ਹਾਂ ਨਹੀਂ ਆ।
ਹਾਂਜੀ।
ਠੀਕ ਹੈ, ਤੇ ਚੌਂਤੀ ਦੀ ਕਰਨੀ ਆ?
ਕਰ ਦਿਓ ਜੀ ਚੌਂਤੀ ਦੀ ਲਾਸਟ।
ਚੌਂਤੀ ਦੀ ਦੇ ਜੀ, ਹਨਾ।
ਹਾਂਜੀ।
ਲਓ ਸੱਜਣੋ, ਚੌਂਤੀ ਹਜ਼ਾਰ ਦੀ ਹਾਂ ਤੇ ਨਾ ਹੀ ਮਿਲ ਜੂਗੀ। ਖਰੀਦਦਾਰੀ ਤੁਸੀਂ ਆਪਣੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।